ਲਓ ਵੀ ਮਿੱਤਰੋ, ਅੱਜ ਨਿਊ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈਗਾ। ਇਹ ਇੱਕ ਬਲੌਗ ਨਹੀਂ, ਇਨਫੋਰਮੇਟਿਵ ਵੀਡੀਓ ਹੋਊਗੀ ਤੇ ਅੱਜ ਆਪਾਂ ਦੱਸਾਂਗੇ ਵੀ ਇਹ ਜਿਹੜਾ ਹੁਣ ਜ਼ਿਆਦਾ ਆਪਣਾ ਟ੍ਰੈਂਡਿੰਗ 'ਚ ਚੱਲ ਰਹੀਆਂ ਨੇਗੀਆਂ ਖਬਰਾਂ ਕਿ ਅੰਬਾਨੀ ਦੇ ਮੁੰਡੇ ਦਾ ਵਿਆਹ ਸਭ ਤੋਂ ਮਹਿੰਗਾ ਵਿਆਹ ਸੀਗਾ, ਪਰ ਆਪਾਂ ਅੱਜ ਦੱਸਦੇ ਹਾਂ ਵੀ ਕਿਹੜਾ ਮਹਿੰਗਾ ਸਭ ਤੋਂ ਵਿਆਹ ਸੀਗਾ। ਅੱਜ ਅੰਬਾਨੀ ਪਰਿਵਾਰ ਆਪਣੇ ਬੇਟੇ ਦੇ ਵਿਆਹ 'ਤੇ ਕੀਤੇ ਖਰਚੇ ਕਰਕੇ ਚਰਚਾ ਵਿੱਚ ਹੈ। ਬਜ਼ੁਰਗਾਂ ਕਿਹਾ ਕਿ ਗਰੀਬ ਦਾ ਨਿੰਦਣਾ ਕੀ, ਅਮੀਰ ਦਾ ਸਲਾਹੁਣਾ ਕੀ। ਅੱਜ ਦੇ ਜ਼ਮਾਨੇ 'ਚ ਇਹ ਹੋਣਾ ਕੋਈ ਵੱਡੀ ਗੱਲ ਨਹੀਂ, ਪਰ ਸਿੱਖ ਰਾਜ ਸਮੇਂ ਇੱਕ ਵਿਆਹ ਹੋਇਆ ਸੀ ਜਿਸ ਦਾ ਅੱਜ ਕੱਲ੍ਹ ਦੁਨੀਆ 'ਤੇ ਕੋਈ ਤੋੜ ਨਹੀਂ। ਇਹ ਕਹਿ ਲਓ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਸੀਗਾ ਉਹ। ਬਹੁਤੇ ਲੋਕ ਸ਼ਾਇਦ ਭੁੱਲ ਚੁੱਕੇ ਨੇ ਕਿ ਦੁਨੀਆ ਦਾ ਸਭ ਤੋਂ ਮਹਿੰਗਾ ਵਿਆਹ ਅਤੇ ਵੱਡਾ ਵਿਆਹ ਸਿੱਖਾਂ ਨੇ ਕੀਤਾ ਸੀ। ਇਹ ਵਿਆਹ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਦਾ ਸੀਗਾ ਅਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਸਪੁੱਤਰੀ ਬੀਬੀ ਨਾਨਕੀ ਦਾ 7 ਮਾਰਚ 1937 ਨੂੰ ਹੋਇਆ ਸੀ। ਕੰਵਰ ਨੌਨਿਹਾਲ ਸਿੰਘ ਲਈ ਬਣਿਆ ਹੀਰਿਆਂ ਜੜਿਆ ਬੇਸ਼ਕੀਮਤੀ ਸਿਹਰਾ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਵੇਖਿਆ ਤਾਂ ਉਹਨਾਂ ਨੇ ਉਸਦੀ ਖੂਬਸੂਰਤੀ ਤੋਂ ਪ੍ਰਭਾਵਿਤ ਹੋ ਕੇ ਉਹ ਸਿਹਰਾ ਸ੍ਰੀ ਦਰਬਾਰ ਸਾਹਿਬ ਵਿੱਚ ਭੇਟ ਕਰ ਦਿੱਤਾ ਸੀ। ਇਹ ਸਿਹਰਾ ਬਹੁਤ ਹੀ ਬੇਸ਼ਕੀਮਤੀ ਸੀ। ਇਸ ਵਿਆਹ ਦਾ ਵਿੱਚ ਬਰਾਤ ਦੀ ਗਿਣਤੀ 5 ਲੱਖ ਦੇ ਕਰੀਬ ਸੀ, ਜਿਸ ਵਿੱਚ 60 ਮੁਲਕਾਂ ਦੇ ਹੁਕਮਰਾਨਾਂ ਨੇ ਸ਼ਿਰਕਤ ਕੀਤੀ। ਇਤਿਹਾਸ ਗਵਾਹ ਹੈ ਕਿ ਮਹਾਰਾਜੇ ਨੇ ਇਸ ਵਿਆਹ 'ਤੇ ਮੋਹਰਾਂ ਦਾ ਮੀਂਹ ਵਰ੍ਹਾ ਦਿੱਤਾ ਸੀ। ਇਸ ਵਿਆਹ ਵਿੱਚ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ 17 ਲੱਖ ਦੇ ਨੇੜੇ ਖਰਚਾ ਕੀਤਾ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਨੇ 1.75 ਕਰੋੜ ਦੇ ਲਗਭਗ, ਜੋ ਉਸ ਸਮੇਂ ਦੇ ਮੋਹਰਾਂ ਦੇ ਮੁੱਲ ਨੂੰ ਅੱਜ ਰੁਪਏ ਦੇ ਵਿੱਚ ਆਪਾਂ ਮਾਪੀਏ ਤਾਂ ਇਹਦੀ ਗਿਣਤੀ ਖਤਮ ਹੀ ਨਹੀਂ ਹੋਣੀ। ਸਰਦਾਰ ਸ਼ਾਮ ਸਿੰਘ ਅਟਾਰੀ ਆਪਣੇ ਸਾਰੇ ਪਿੰਡ ਕੌਂਗੇ ਨੂੰ ਇਸ ਵਿਆਹ ਦੇ ਵਿੱਚ ਬਰਾਬਰ ਖੜ੍ਹਾਇਆ ਸੀਗਾ ਅਤੇ ਸਾਰਿਆਂ ਨੂੰ ਸੱਦਾ ਦਿੱਤਾ ਸੀ। ਸੋ ਇਹ ਵੀਡੀਓ ਦਾ ਮਤਲਬ ਸੀ ਕਿ ਆਪਣੇ ਸਭ ਤੋਂ ਮਹਿੰਗਾ ਅਤੇ ਸਭ ਤੋਂ ਵੱਡਾ ਵਿਆਹ ਅੰਬਾਨੀਆਂ ਦਾ ਨਹੀਂ ਹੈਗਾ, ਸਗੋਂ ਸਿੱਖ ਰਾਜ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ ਸਭ ਤੋਂ ਲੰਬਾ ਅਤੇ ਵੱਡਾ ਵਿਆਹ ਅਤੇ ਮਹਿੰਗਾ ਸਭ ਤੋਂ ਵਿਆਹ ਹੋਇਆ ਸੀ। ਬਹੁਤ ਸਾਰੀਆਂ ਖਬਰਾਂ ਚੱਲ ਰਹੀਆਂ ਨੇ ਕਿ ਅੰਬਾਨੀਆਂ ਦੇ ਮੁੰਡੇ ਦੇ ਵਿਆਹ 'ਤੇ ਵੱਡੇ ਵੱਡੇ ਕਲਾਕਾਰਾਂ ਨੇ ਆਪਣੀ ਪੇਸ਼ਕਸ਼ ਕੀਤੀ, ਦਿਲਜੀਤ ਦੋਸਾਂਝ ਆਇਆ, ਜਸਟਿਨ ਬੀਬਰ ਆਇਆ, ਹੋਰ ਵੱਡੇ ਵੱਡੇ ਕਲਾਕਾਰ ਆਏ, ਪਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣੇ ਪੋਤਰੇ ਦੇ ਵਿਆਹ 'ਤੇ ਕੋਈ ਕਲਾਕਾਰ ਨਹੀਂ ਸੱਦਿਆ ਸੀ, ਬਲਕਿ ਉੱਥੇ ਇੰਨਾ ਕੁ ਜ਼ਿਆਦਾ ਖਰਚਾ ਕੀਤਾ ਸੀਗਾ, ਜੇ ਆਪਾਂ ਇਸ ਸਮੇਂ ਵਿੱਚ ਗਿਣਤੀ ਕਰਨ ਬੈਠੀਏ ਤਾਂ ਆਪਣੇ ਤੋਂ ਗਿਣਤੀ ਨਹੀਂ ਹੋਣੀ, ਕਿਉਂਕਿ।